ਇਹਦੇ ਪੇਕਿਆਂ ਨੂੰ ਕਰਦੇ ਫੋਨ, ਆਪੇ ਦਵਾਈ ਦਵਾਉਣ ਚਾਹੇ ਨਾ ਦਵਾਉਣ, ਆਪਾਂ ਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆ।
ਮਾਂ ਪੇਕਿਆਂ ਨੇ ਵਿਆਹ ਕੇ ਤੋਰੀ ਆ ਉਰੇ, ਉਰੇ ਆਪਣੇ ਕੰਮ ਕਰਦੀ ਆ, ਪੇਕੇ ਨਹੀਂ ਕੰਮ ਕਰਦੀ, ਉਹ ਦਵਾਈ ਪੇਕੇ ਨੂੰ ਆ ਕੇ ਜਾਣ।
ਹਾਏ ਰੱਬਾ, ਬੜਾ ਸਿਰ ਦੁਖੀ ਜਾਂਦਾ ਅੱਜ ਤਾਂ। ਕਸ਼ਟ ਕਰਦਾ।
ਨੀ ਕੁੜੇ, ਤੂੰ ਪਈ ਆ ਹਲੇ ਤੱਕ, ਕੰਮ ਨਹੀਂ ਕਰਨੇ?
ਹਾਂਜੀ ਮੰਮੀ ਜੀ, ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ ਸੀਗਾ ਅੱਜ।
ਤੇਰੇ ਤਾਂ ਨਿੱਤ ਨਵੇਂ ਬਹਾਨੇ ਨੇ, ਰੋਜ਼ ਕਹਿ ਦਿੰਦੀ ਆ, ਮੇਰਾ ਸਿਰ ਦੁਖਦਾ, ਕਦੇ ਢਿੱਡ ਦੁਖਦਾ।
ਨਹੀਂ ਮੰਮੀ ਜੀ, ਅੱਗੇ ਤਾਂ ਮੈਂ ਠੀਕ ਹੁੰਨੀ ਆ ਤਾਂ ਕੰਮ ਕਰਦੀ ਆ, ਬਹਾਨੇ ਤਾਂ ਕਾਹਦੇ ਆ।
ਬਹਾਨੇ ਲਾਉਣੋਂ ਛੱਡ ਦੇ, ਸਾਰਾ ਕੰਮ ਪਿਆਗਾ, ਖੜੀ ਹੋ ਕੇ ਕੰਮ ਕਰ ਲਾ।
ਕੋਈ ਨਹੀਂ ਮੰਮੀ ਜੀ, ਕਰ ਲੂੰਗੀ ਮੈਂ ਕੰਮ, ਮਾੜਾ ਜਿਹਾ ਮੇਰਾ ਸਿਰ ਠੀਕ ਹੋ ਜਾਏ ਫਿਰ ਮੈਂ ਆਪੇ ਕਰ ਲੂੰਗੀ ਉੱਠ ਕੇ ਕੰਮ।
ਨੀ ਤੂੰ ਤਾਂ ਬਿਮਾਰੀ ਦਾ ਘਰ ਆ, ਜਿੱਦੇ ਦੀ ਸਾਡੇ ਘਰੇ ਆਈ ਆ ਤੂੰ ਨੀ ਕਦੇ ਲੋਟ ਹੋਈ, ਤੂੰ ਤਾਂ ਸਾਨੂੰ ਵੀ ਲੈ ਕੇ ਬਹਿ ਗਈ।
ਨਹੀਂ ਮੰਮੀ ਜੀ, ਅੱਗੇ ਤਾਂ ਮੈਂ ਠੀਕ ਹੀ ਹੁੰਨੀ ਆ, ਨਾਲੇ ਕੰਮ ਵੀ ਮੈਂ ਆਪੇ ਕਰਦੀ ਆ।
ਨੀ ਤੇਰੇ ਕੰਮ ਦਾ ਮੈਨੂੰ ਪਤਾਗਾ ਵੀ ਤੂੰ ਕਿੰਨਾ ਕੁ ਕੰਮ ਕਰਦੀ ਹੈਗੀ। ਖੜੀ ਹੋ ਜਾ, ਇਹ ਚਲਿੱਤਰ ਜੇ ਘੱਟ ਕਰਿਆ ਕਰ, ਪੈ ਜਾਂਦੀ ਐ ਬਿਸਤਰਾ ਦੱਬ ਕੇ।
ਕੋਈ ਨਹੀਂ ਮੰਮੀ ਜੀ, ਮੈਂ ਕਰ ਲੈਣੀ ਆ ਕੰਮ।
ਕਰ ਨੀ ਲੈਂਦੀ, ਉੱਠ ਖੜ। ਜਿੱਦੇ ਦੀ ਵਿਆਹ ਕੇ ਆਈ ਐ ਇੱਕ ਦਿਨ ਵੀ ਨਹੀਂ ਅਸੀਂ ਸੁੱਖ ਦਾ ਸਾਹ ਲੈਤਾ ਹੈਗਾ। ਹੋ ਜਾ ਖੜੀ।
ਕੋਈ ਨਹੀਂ ਮੰਮੀ ਜੀ, ਕਰਦੀ।
ਦੇਖ ਲੈ ਕਿਵੇਂ ਡਰਾਮੇ ਕਰਦੀ ਆ। ਇਹਨੂੰ ਤਾਂ ਐ ਆ ਵੀ ਕੋਈ ਗੱਲ ਦਾ ਹੀ ਨਹੀਂ ਪਤਾ। ਮੈਨੂੰ ਪਤਾ ਹੀ ਆ ਜਿਹੜੇ ਤੂੰ ਡਰਾਮੇ ਕਰਨ ਗਿੱਜੀ ਹੋਈ ਹੈਗੀ। ਆਉਂਦੇ ਸੁੱਖ ਨੂੰ ਉਹਦੇ ਨਾਲ ਕਰਦੀ ਆ ਗੱਲ, ਜਾਂ ਤਾਂ ਇਹਨੂੰ ਇਹਦੇ ਪੇਕੀ ਛੱਡਿਆ ਪਰੇ, ਵੱਢ ਫਾਹਾ, ਮੈਥੋਂ ਨਹੀਂ ਇਹਦੀਆਂ ਰੋਜ਼ ਦੀਆਂ ਰੋਟੀਆਂ ਪਕਾਈਆਂ ਜਾਂਦੀਆਂ।
ਲੈ ਦੇਖਾਂ ਜਾ ਕੇ ਹਰਸ਼ ਨੂੰ।
ਲੈ ਇਹ ਕਿਵੇਂ ਆ ਗਿਆ? ਨਾ ਤੂੰ ਕਿਵੇਂ ਆ ਗਿਆ ਮੁੰਡੇ ਘਰੇ? ਹੁਣ ਤਾਂ ਖੇਤ ਗਿਆ ਸੀਗਾ।
ਉਹ ਮਾਂ ਮੈਨੂੰ ਹਰਸ਼ ਨੇ ਫੋਨ ਕਰਤਾ ਸੀਗਾ, ਉਹ ਬਿਮਾਰ ਹੋ ਰਹੀ ਆ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ, ਉਹਨੇ ਤਾਂ ਬਹਾਨੇ ਲਾ ਕੇ ਤੈਨੂੰ ਘਰੇ ਸੱਦਣਾ ਹੁੰਦਾ, ਐ ਹੋ ਜਾਂਦਾ ਵੀ ਮੇਰੇ ਸਰਾਣੇ ਬੈਠਾ ਰਹੇ।
ਉਹ ਬਹਾਨੇ ਵਾਲੀ ਗੱਲ ਨਹੀਂ ਹੈਗੀ ਮਾਂ, ਸਿਰ ਬੜਾ ਦਰਦ ਹੋਈ ਜਾਂਦਾ ਗਾ, ਮੈਥੋਂ ਦੇਖਿਆ ਹੀ ਨਹੀਂ ਗਿਆ, ਬਾਬਾ ਔਖੀ ਹੋਈ ਜਾਂਦੀ ਸੀਗੀ ਉਹ।
ਤੇ ਕੋਈ ਕੰਮ ਨੂੰ ਹੱਥ ਪਾ ਲਿਆ ਕਰ ਚੰਗਾ, ਤੀਵੀਂ ਦੇ ਥੱਲੇ ਨਾ ਲੱਗਿਆ ਰਿਹਾ ਕਰ।
ਉਹ ਮਾਂ ਇਹ ਚ ਥੱਲੇ ਲੱਗਣ ਵਾਲੀ ਗੱਲ ਹੈਗੀ, ਹੁਣ ਦਵਾਈ ਤਾਂ ਦਵਾ ਕੇ ਲਿਆਉਣੀ ਉਹਨੂੰ ਮੈਂ।
ਜੇ ਉਹਦਾ ਸਿਰ ਦੁਖਦਾ ਹੋਵੇ ਫੇਰ ਆਗਾ, ਉਹ ਤਾਂ ਪਖੰਡ ਕਰਦੀ ਹੈਗੀ, ਨਿੱਤ ਨਵੇਂ ਬਹਾਨੇ ਨੇਗੇ।
ਉਹ ਮਾਂ ਜਿਹਦਾ ਦੁਖਦਾ ਤਾਂ ਉਹਨੂੰ ਪਤਾ ਹੁੰਦਾਗਾ, ਆਪਾਂ ਨੂੰ ਪਖੰਡ ਲੱਗਦੇ ਹੈਗੇ।
ਆਹੋ, ਜਦੋਂ ਤਾਂ ਮੇਰਾ ਕੁਛ ਦੁਖਦਾ ਹੁੰਦਾ ਉਹ ਤਾਂ ਕਹਿ ਦਿੰਦਾ ਮੈਂ ਤੂੰ ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਲੈ, ਹੁਣ ਤੂੰ ਮੈਡਮ ਨੂੰ ਲੈ ਕੇ ਮਾਨਸਾ ਤੁਰ ਪਾ।
ਚੱਲ ਮੈਂ ਦੇਖਦਾ ਜਾ ਕੇ, ਤੂੰ ਤਾਂ ਉਹੀ ਬੋਲੀ ਨਹੀਂ ਆ, ਮੈਂ ਫਿਰ ਉਹੀ ਪੁਰਾਣੇ ਗੱਲਾਂ ਤੇਰੀਆਂ।
ਆਹੋ, ਆਪੇ ਮੇਰੀਆਂ ਪੁਰਾਣੀਆਂ ਗੱਲਾਂ ਨੇਗੀਆਂ, ਉਹਦੇ ਪਿੱਛੇ ਲੱਗਿਆ ਰਹਿ, ਕਦੇ ਦਵਾਈ ਦਵਾਉਣ ਵਗ ਜਾ, ਕਦੇ ਕਿਤੇ ਵਗ ਜਾ, ਇਹੀ ਨੀ ਲੋਟ ਆਉਂਦੀ ਕੱਲੀ ਜਾਣੀ।
ਹਰਸ਼, ਕਿਵੇਂ ਆ? ਠੀਕ ਆ ਹੁਣ?
ਸੁੱਖ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ, ਸਿਹਾ ਨਹੀਂ ਜਾਂਦਾ, ਇੰਨਾ ਦੁਖੀ ਜਾਂਦਾ ਸੀ।
ਅੱਛਾ, ਜਿਹੜਾ ਟੈਸਟ ਕਰਾਏ ਸੀ ਆਪਣੇ ਪਹਿਲਾਂ, ਸੀਟੀ ਸਕੈਨ ਕਰਾਇਆ ਸੀ ਤੇਰਾ, ਤੂੰ ਐਂ ਕਰੋ, ਰਿਪੋਰਟਾਂ ਰਿਪੋਰਟਾਂ ਚੱਕ, ਠੀਕ ਆ? ਚੱਲ ਆਪਾਂ ਦਵਾਈ ਲੈ ਕੇ ਆਉਣਾ, ਠੀਕ ਆ?
ਕੋਈ ਨਹੀਂ ਸੁੱਖ, ਚੱਲ ਜਾਂਦੇ ਆ। ਮੈਨੂੰ ਲੱਗਦਾ ਮੇਰੇ ਨਿੱਕੀ ਹੁੰਦੀ ਨਾ ਸਿਰ 'ਚ ਸੱਟ ਲੱਗੀ ਵੀ ਸੀ।
ਹਾਂ।
ਉਸੇ ਕਰਕੇ ਮੈਨੂੰ ਲੱਗਦਾ ਠੰਡ ਆ ਗਈ, ਤਾਂ ਸਿਰ 'ਚ ਦਰਦ ਹੋਣ ਲੱਗ ਗਿਆ ਜ਼ਿਆਦਾ।
ਚੱਲ ਚੱਲੀਏ, ਦਵਾਈ ਲੈ ਕੇ ਆਉਣਾ, ਠੀਕ ਆ ਆਪਾਂ?
ਮੈਂ ਕੋਈ ਲੋੜ ਨਹੀਂ ਹੈਗੀ ਇਹਨੂੰ ਦਵਾਈ ਦਵਾਉਣ ਨੂੰ, ਚੰਗੀ ਭਲੀ ਤਾਂ ਹੈਗੀ ਹੈਗੀ।
ਉਹ ਮਾਂ, ਚੰਗੀ ਭਲੀ ਹੁੰਦੀ ਸਿਰ ਕਿਉਂ ਬਣਦੀ ਆ?
ਵੇ ਭਾਈ, ਆਦਾ ਉਦਾ ਪਾ ਕੇ ਚਾਹ ਬਾਲ ਕੇ ਪੀ ਲੈ, ਆਪੇ ਸਿਰ ਲੋਟ ਆਜੂ ਇਹਦਾ।
ਉਹ ਮਾਂ, ਆਹ ਅੱਧੇ ਦੀਆਂ ਗੱਲਾਂ ਪਹਿਲਾਂ ਚੱਲਦੀਆਂ ਹੁੰਦੀਆਂ, ਠੀਕ ਆ? ਹੁਣ ਡਾਕਟਰ ਪਾਗਲ ਨਹੀਂ ਹੈਗੇ ਜਿਹੜੇ ਕਰੋੜਾਂ ਕਰੋੜਾਂ ਰੁਪਏ ਦੇ ਕੋਰਸ ਕਰਕੇ ਹਸਪਤਾਲ ਖੋਲੀ ਬੈਠੇ ਨੇਗੇ।
ਨਾ ਮੇਰੀ ਗੱਲ ਸੁਣ, ਮੈਂ ਪਾਗਲ ਆਂਗੀ ਜਿਹੜੀ ਨਾ ਕਿ ਸਾਰੀ ਉਮਰ ਹੰਡਾਤੀ? ਮੇਰਾ ਵੀ ਸਿਰ ਚਾਹ ਨਾ ਉਹਦੀ ਹਟ ਜਾਂਦਾ ਦੁਖਣੋਂ।
ਓਏ ਮਾਂ, ਇਹਨੂੰ ਛੋਟੇ ਹੁੰਦੀ ਪ੍ਰੋਬਲਮ ਹੈ, ਸੱਟ ਵੱਜੀ ਹੋਈ ਸਿਰ 'ਚ ਇਹਦੀ।
ਵੇ ਭਾਈ, ਕੋਈ ਸੱਟ ਨਹੀਂ ਵੱਜੀ ਹੈਗੀ। ਇਹਦੇ ਪੇਕਿਆਂ ਨੇ ਤਾਂ ਕਦੇ ਇਹਦਾ ਹਾਲ ਚਾਲ ਪੁੱਛਿਆ ਨਹੀਂ ਹੈਗਾ ਆ ਕੇ, ਉਹਨਾਂ ਨੂੰ ਵੀ ਕਹਿ ਦੇ।
ਮਾਂ, ਹੁਣ ਆਪਣੇ ਘਰੇ ਆ ਗਈ ਆ, ਠੀਕ ਆ? ਆਪਣੀ ਹੱਕ ਬਣਦਾ, ਠੀਕ ਆ, ਪੁੱਛਣ ਦਾ ਇਹਨੂੰ ਵੀ ਕਿਵੇਂ ਹੈਗੀ ਆ, ਕਿਵੇਂ ਬਿਮਾਰ ਠਮਾਰ ਹੈਗੀ ਆ, ਦਵਾਈ ਦਵਾਉਣ ਦਾ ਆਪਣਾ ਹੱਕ ਬਣਦਾਗਾ, ਇਹਦੇ ਪੇਕਿਆਂ ਦਾ ਹੱਕ ਨਹੀਂ ਬਣਦਾ।
ਨਾ ਅੱਛਾ, ਇਹਦੇ ਪੇਕਿਆਂ ਦਾ ਕੋਈ ਹੱਕ ਨਹੀਂ ਹੈਗਾ? ਕੋਈ ਦੀਵਾਲੀ ਤਿਉਹਾਰ ਆਈ ਜਾਂਦੇ ਨੇ ਮਾਂ ਪਿਓ, ਇਹਨਾਂ ਮੁੜ ਕੇ ਕਿਸੇ ਨੇ ਇਹਦੀ ਬੱਤੀ ਵੀ ਨਹੀਂ ਬਾਈ।
ਉਹ ਮਾਂ, ਵਰਤੇਵਾ ਆਹ ਚੀਜ਼ਾਂ ਨਾਲ ਨਹੀਂ ਹੁੰਦਾ, ਲੈਣੇ ਦੇਣਾ ਤਿਉਹਾਰਾਂ ਨਾਲ। ਪਰ ਹੁਣ ਆਹ ਟਾਈਮ ਬਹਿਸ ਕਰਨ ਦਾ ਨਹੀਂ ਹੈਗਾ, ਠੀਕ ਆ? ਆਪਣਾ ਆਹ ਬਿਮਾਰ ਨੂੰ ਦਵਾਈ ਦਵਾਉਣ ਦਾ ਹੱਕ ਬਣਦਾ, ਠੀਕ ਆ ਮੇਰਾ? ਚੱਲ ਅੱਜ ਮਾਂ ਤਾਂ ਬੋਲੀ ਜਾਊਗੀ, ਤੂੰ ਰਿਪੋਰਟਾਂ ਚੱਕ, ਠੀਕ ਆ, ਅਲਮਾਰੀ ਸਾਰੀਆਂ। ਚੱਲ ਚੱਲੀਏ, ਆਪਾਂ ਦਵਾਈ ਲੈ ਕੇ ਆਈਏ।
ਹਾਂਜੀ, ਚਲੋ ਸੁੱਖ।
ਚੱਲ ਆ ਚੱਲੀਏ।
ਪਤਾ ਨਹੀਂ ਕੀ ਕਰ ਰੱਖਿਆ ਕਿਰਲੀ ਜੀ ਨੇ, ਇਹ ਨਹੀਂ ਸਾਰਾ ਟੱਬਰ ਮੂਹਰੇ ਲਾ ਰੱਖਿਆਗਾ।
ਮਾਂ, ਕਿਉਂ ਵੈਸੀ ਜਾਂਦੀ ਆ ਬਿਨਾਂ ਗੱਲ ਤੋਂ? ਜਿਹੜਾ ਕੋਈ ਫਾਇਦਾ ਹੈਗਾ ਕੋਈ? ਮਾੜਾ ਮੋਟਾ ਕੰਡੀਸ਼ਨ ਤਾਂ ਦੇਖ ਲਿਆ ਕਰੋ ਬੰਦੇ ਦੀ। ਤਾਂ ਚੱਲੀਏ।
ਸਾਰਾ ਘਰ ਲਟਾ ਦੇ ਹੁਣ ਇਹਦੇ ਤੇ, ਕੱਲੇ ਰੁਪਈਆਂ ਜੋਗਰੇ ਇਹਦੇ ਤੇ ਹੀ ਹੋ ਜਾ। ਜਿਹੜੇ 4 ਰੁਪਈਏ ਨੇ ਇਹਦੇ ਤੇ ਹੀ ਲਾ ਦਿਆ ਕਰ ਲਿਆ ਕੇ।
ਰਿਪੋਰਟਾਂ ਦਾ ਧਿਆਨ ਨਾਲ ਚੱਕ ਲਿਆ ਅੱਜ।
ਹਾਂਜੀ।
ਚਲੋ।
ਦੇਖ ਲੈ, ਲੈ ਕੇ ਤੁਰ ਪਿਆ ਨਾ, ਇੱਕ ਵੀ ਨਹੀਂ ਗੱਲ ਮੇਰੀ ਸੁਣੀ ਹੈਗੀ। ਕੋਈ ਨਾ, ਇਹਦੇ ਭਰਾ ਨੂੰ ਕਰਨ ਤੇ ਫੋਨ, ਆਪੇ ਲੈ ਜਾਣਗੇ, ਆਪੇ ਇਲਾਜ ਕਰਾ ਕੇ ਤੋਰਨਗੇ। ਹੁਣ ਰੋਜ਼ ਇਹ ਤੇ ਇੰਨਾ ਕਿਉਂ ਝੁੱਗਾ ਲਟਾਇਆ ਜਾਂਦਾ? ਰੋਜ਼ ਦੇ ਨਿੱਤ ਨਵੇਂ ਖਰਚੇ ਨੇ ਇਹਦੇ, ਇੱਥੋਂ ਦਵਾਈ ਦਵਾ ਲਿਆ, ਉੱਥੋਂ ਦਵਾਈ ਦਵਾ ਲਿਆ, ਇਹ ਨਹੀਂ ਲੋਟ ਆਉਂਦੀ ਹੈਗੀ। ਇਹਦੇ ਭਰਾ ਨੂੰ ਲਾਉਣ ਦੇ ਫੋਨ।
ਹੋਰ ਕੈਟਰੀ?
ਠੀਕ ਹੈ ਜੀ, ਵਧੀਆ ਵਧੀਆ।
ਉਹ ਠੀਕ ਆ ਜੀ।
ਹਾਂਜੀ, ਬੈਠੋ।
ਠੀਕ ਹੈ।
ਬਹਿ ਜਾਓ।
ਤੇ ਨਾ ਜੀ, ਸਿਰ 'ਚ ਪ੍ਰੋਬਲਮ ਆ ਗਈ, ਸਿਰ ਬੜਾ ਦਰਦ ਕਰਦਾ ਜੀ।
ਕਦੋਂ ਦੀ ਹੈ ਪ੍ਰੋਬਲਮ ਇਹ?
ਪ੍ਰੋਬਲਮ ਤਾਂ ਛੋਟੇ ਹੁੰਦੇ ਦੀ ਇਹਨਾਂ ਦੀ ਜੀ।
ਬਸ, ਅੱਛਾ, ਕੀ ਤਕਲੀਫ ਕੀ ਹੋ ਗਈ ਸੀ?
ਦੱਸ।
ਸੱਟ ਸੁੱਟ ਤਾਂ ਨਹੀਂ ਵੱਜੀ ਕੋਈ?
ਹਾਂਜੀ, ਸੱਟ ਲੱਗੀ ਹੋਈ ਸੀ ਨਿੱਕੇ ਹੁੰਦੇ।
ਅੱਛਾ।
ਇਹ ਸਿਰ ਦੀ ਦਰਦ ਹੋਣ ਲੱਗ ਜਾਂਦਾ।
ਆਹ ਰਿਪੋਰਟਾਂ ਵੀ ਨੇ ਕੁਛ ਜੀ।
ਦੇਖਦੇ ਹਾਂ।
ਸਿਰ ਦਰਦ ਕਿੰਨਾ ਕੁ ਹੋ ਰਿਹਾ?
ਬਹੁਤ ਸਿਹਾ ਵੀ ਨਹੀਂ ਜਾਂਦਾ, ਇੰਨਾ ਦਰਦ ਹੁੰਦਾ।
ਕੋਈ ਉਲਟੀ ਬੱਤ ਵਗੈਰਾ ਤਾਂ ਨਹੀਂ ਹੁੰਦਾ ਜਦੋਂ ਦਰਦ ਹੁੰਦਾ?
ਨਾ।
ਠੀਕ ਹੈ। ਅੱਖਾਂ ਮੂਹਰੇ ਹਨੇਰਾ ਜਾਂ ਕੋਈ ਸਿਰ ਦਰਦ?
ਨਾ, ਪਿੱਛੋਂ ਬੈਕ ਸਾਈਡ 'ਚ ਜ਼ਿਆਦਾ ਦਰਦ ਹੁੰਦਾ ਸਰ।
ਠੀਕ, ਚਲੋ। ਕੋਈ
ਮਾੜਾ ਸਿਰ ਫਟਣ ਵਾਲਾ ਹੋ ਜਾਂਦਾ ਹੈਗਾ ਜੀ।
ਰਿਪੋਰਟ ਕਰਾਈ ਹੈ ਇਹਨਾਂ ਦੀ?
ਰਿਪੋਰਟ ਕਰਾਈ ਹੋਈ ਹੈ ਪਹਿਲਾਂ ਜੀ।
ਦਿਖਾਓ। ਕਿੰਨਾ ਟਾਈਮ ਹੋ ਗਿਆ ਰਿਪੋਰਟਾਂ ਕਰਾਈਆਂ ਨੂੰ?
6 ਮਹੀਨੇ ਹੋ ਗਏ ਨਾ, 6 ਮਹੀਨੇ ਹੋ ਗਏ ਜੀ।
ਠੀਕ ਹੈ। ਕੀ ਨਾਂ ਤੁਹਾਡਾ?
ਹਰਸ਼ਦੀਪ ਕੌਰ ਜੀ।
ਅੱਛਾ ਜੀ। ਇੱਕ ਰਿਪੋਰਟ ਆ ਕਰਾਈ ਹੈ।
ਹਾਂਜੀ।
ਹੁਣ ਦਰਦ ਹੋਈ ਜਾਂਦਾ ਸਿਰ ਤੋਂ?
ਹਾਂਜੀ।
ਦੇਖੋ, ਇਹ ਰਿਪੋਰਟਾਂ ਨਾ ਥੋੜ੍ਹੀਆਂ ਨਾਰਮਲ ਰਿਪੋਰਟਾਂ ਨਾ, ਜੇ ਹੋ ਸਕਦਾ ਨਾ ਇਹਨਾਂ ਦਾ ਸਿਟੀ ਸਕੈਨ ਵਗੈਰਾ ਕਰਾ ਕੇ ਦੇਖੋ।
ਅੱਛਾ ਜੀ।
ਠੀਕ ਹੈ, ਸਿਰ ਦੀ ਸੱਟ ਹੈ, ਫਿਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨੀ ਕੁ ਪ੍ਰੋਬਲਮ।
ਠੀਕ ਹੈ ਜੀ।
ਫਿਰ ਮੈਂ ਤੁਹਾਨੂੰ 3 ਕੁ ਦਿਨਾਂ ਦੀ ਮੈਡੀਸਨ ਦੇ ਦਿੰਦਾ।
ਚਲ ਕਿਹੜਾ ਦਵਾਈ ਦੇ ਦਿਓ, ਸਿਟੀ ਸਕੈਨ ਕਰਾ ਲਾਂਗੇ ਜੀ।
ਹਾਂ ਹਾਂ, ਉਹ ਰਹੀ ਉਦੋਂ ਬਾਅਦ ਦੀ ਗੱਲ, ਫਿਰ ਮੈਨੂੰ ਸਿਟੀ ਸਕੈਨ ਕਰਾ ਕੇ ਦਿਖਾ ਦਿਓ। ਠੀਕ ਹੈ, ਫਿਰ ਮੈਂ ਤੁਹਾਨੂੰ ਦਵਾਈ ਇਹ ਰਿਪੋਰਟਾਂ ਰੱਖੋ ਕੋਲੇ।
ਠੀਕ ਹੈ ਡਾਕਟਰ ਜੀ। ਠੀਕ ਹੈ ਜੀ।
ਠੀਕ ਹੈ। ਇੱਕ ਸਿਰ 'ਤੇ ਭਾਰ ਭੂਰ ਨਹੀਂ ਚੱਕਣਾ, ਠੀਕ ਹੈ ਕੋਈ?
ਮਤਲਬ ਕੰਮ ਕੁਮ ਕਰ ਪਰਹੇਜ਼ ਰੱਖੀਏ ਜੀ।
ਹਾਂ ਹਾਂ, ਭਾਰ ਦੀ ਪਰਹੇਜ਼ ਆ। ਜਦ ਮੈਂ ਮੈਡੀਸਨ ਦੇ ਦਿੰਦਾ 3 ਦਿਨਾਂ ਦੀ, ਠੀਕ ਹੋ ਜਾਣਗੇ।
ਠੀਕ ਹੈ ਜੀ।
ਠੀਕ ਹੈ, ਅੰਦਰ ਦਿੰਦਾ ਤੈਨੂੰ। ਠੀਕ ਹੈ, ਆਹ ਲੈ ਸੁੱਖ, ਇਹਦਾ ਮੈਂ 3 ਕੁ ਦਿਨਾਂ ਦੀ ਮੈਡੀਸਨ ਦੇ ਦਿੱਤੀ ਇਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ, ਤੇ ਪਰ ਸਿਟੀ ਸਕੈਨ ਜ਼ਰੂਰ ਕਰਾ ਲਿਓ, ਕਈ ਵਾਰ ਆਪਰੇਸ਼ਨ ਕਰਾਉਣ ਤੱਕ ਦੀ ਨੌਬਤ ਆ ਸਕਦੀ ਇਹਨਾਂ ਚੀਜ਼ਾਂ 'ਚ।
ਅੱਛਾ ਅੱਛਾ ਜੀ।
ਠੀਕ ਹੈ, ਹਾਂ ਹਾਂ, ਪਰਸੋਂ ਨੂੰ ਕਰਾ ਕੇ ਦਿਖਾ ਦਿਓ, ਠੀਕ ਹੈ, ਫਿਰ ਉਸ ਹਿਸਾਬ ਨਾਲ ਆਪਾਂ ਇਲਾਜ ਕਰਾ ਦਿੰਦਾ।
ਨਾ ਨਾ, ਕੋਈ ਗੱਲ ਨਹੀਂ ਜੀ, ਆਹ ਤਾਂ ਪਰਸੋਂ ਨੂੰ ਹੀ ਕਰਾ ਕੇ ਲੈ ਜਾਂਗੇ ਸੀ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ
ਠੀਕ ਹੈ, ਫਿਰ ਤੁਸੀਂ ਇਹ ਸਿਰ ਵਾਸਤੇ ਹੈ ਮੈਡੀਸਨ ਤਾਂ ਇਹ ਸਿੱਧਾ ਘਟੂਗਾ, ਪਰ ਸਿਟੀ ਸਕੈਨ ਜ਼ਰੂਰ ਕਰਾ ਲਿਓ।
ਠੀਕ ਹੈ ਜੀ। ਕਿੰਨੇ ਪੈਸੇ ਹੋ ਗਏ ਜੀ?
ਓਕੇ, ਥੋੜਾ 300 ਰੁਪਈਆ ਤੁਹਾਡਾ।
ਮੈਂ ਸਕੈਨ ਕਰ ਦਿੰਦਾ। ਚੰਗਾ ਜੀ।
ਕੋਈ ਨਹੀਂ, ਕੋਈ ਨਹੀਂ,
ਚਲ
ਬਸ ਭਾਰ ਭੂਰ ਦਾ ਰੱਖੋ, ਜ਼ਿਆਦਾ ਸਿਰ 'ਤੇ ਭਾਰ ਭੂਰ ਨਹੀਂ ਰੱਖਣਾ।
ਨਾ ਠੀਕ ਹੈ ਜੀ।
ਠੀਕ ਹੈ, ਚਲੋ ਓਕੇ ਓਕੇ, ਹਾਂ, 3 ਦਿਨਾਂ ਬਾਅਦ ਦਿਖਾ ਦਿਓ।
ਚਲੋ ਠੀਕ ਹੈ ਡਾਕਟਰ, ਠੀਕ ਹੈ, 3 ਦਿਨਾਂ ਬਾਅਦ ਆ ਜਾਂਗੇ। ਠੀਕ ਹੈ ਜੀ।
ਠੀਕ।
ਆ ਯਾਰ ਚਲੋ ਮੈਂ ਮਾਂ ਨਾਲ ਕਰਦਾ ਗੱਲ ਯਾਰ, ਠੀਕ ਆ? ਇਹ ਪਰਸੋਂ ਨੂੰ ਫਿਰ ਬੁਲਾਇਆ ਡਾਕਟਰ ਨੇ। ਤੇ ਯਾਰ ਸਿਰ ਪੋਟਾ ਪੋਟਾ ਸਾਹਿਬ ਦੇ, ਠੀਕ ਹੈ ਜਾ ਕੇ।
ਹਾਂਜੀ।
ਹਾਂ, ਚੱਲ ਬਹਿ ਜਾ ਜਾ ਕੇ।
ਆ ਗਿਆ?
ਹਾਂ ਮਾਂ, ਤੇ ਮੇਰੀ ਗੱਲ ਸੁਣ, ਤੇ ਡਾਕਟਰ ਨੇ ਪਰਸੋਂ ਫਿਰ ਬੁਲਾਇਆ ਹੈਗਾ ਤੇ ਇਹਦਾ ਸਿਟੀ ਸਕੈਨ ਕਰਾਉਣਾ ਹੈਗਾ।
ਸਿਟੀ ਸਕੈਨ ਕਰਾਉਣਾ ਹੈ, ਬਸ ਡਾਕਟਰਾਂ ਦੇ ਘਰ ਭਰੀ ਚੱਲੀ।
ਓਏ ਮਾਂ, ਭਰੀ ਨਹੀਂ, ਡਾਕਟਰ ਵੀ ਕਹਿੰਦਾ ਵੀ ਛੋਟੇ ਨੂੰ ਸੱਟ ਵੱਜੀ ਆ ਸਿਰ 'ਚ।
ਫਿਰ ਸੱਟ ਵੱਜੀ, ਫਿਰ ਆਪਾਂ ਨੂੰ ਤਾਂ ਨਹੀਂ ਸੁੱਖ ਕੇ ਦਿੱਤਾ ਵੀ ਸਾਰਾ ਇਲਾਜ ਆਪਾਂ ਹੀ ਕਰਾਉਣਾਗਾ।
ਉਹਦਾ ਕਹਿੰਦਾ ਆਪਰੇਸ਼ਨ ਦੀ ਵੀ ਕਹਿੰਦਾ ਕਈ ਵਾਰ ਉਹ ਆ ਸਕਦੀ ਹੈ, ਕਹਿੰਦਾ ਕਰਾਉਣ ਦੀ, ਕਹਿੰਦਾ ਹੁਣ ਠੀਕ ਆ, ਹੁਣ ਤਾਂ ਇਲਾਜ ਹੋ ਜੂਗਾ ਹਨਾ, ਕਹਿੰਦਾ ਤੁਸੀਂ ਮੌਕੇ ਤੇ ਗੌਰ ਕਰ ਲਈ ਇਹਦੀ।
ਬੂ ਮੈਂ ਮਰ ਜਾ, ਬੂ ਆਪਰੇਸ਼ਨ ਕਰਾਉਣਾ ਪਊਗਾ, ਫਿਰ ਤਾਂ ਆਪਣੇ ਰੁਪਈਏ ਹੀ ਇੰਨੇ ਲੱਗ ਜਾਣਗੇ।
ਓਏ ਮਾਂ, ਹਜੇ ਕਿਉਂ ਉਹ ਕਰਦੇ, ਬੰਦਾ ਚੰਗਾ ਕਿ ਆਪਰੇਸ਼ਨ ਚੰਗਾ ਹੈਗਾ? ਹਜੇ ਤਾਂ ਅਗਲਾ ਕਹਿੰਦਾ ਆਪਰੇਸ਼ਨ ਕਰਨ ਦੀ ਲੋੜ ਵੀ ਨਹੀਂ ਹਜੇ ਤਾਂ। ਉਹ ਕਹਿੰਦਾ ਡਾਕਟਰ ਕਹਿੰਦਾ ਕਿਹੜਾ ਤਿੰਨਾਂ ਦੀ ਦਵਾਈ ਦਿੱਤੀ ਉਹਨੇ, ਕਹਿੰਦਾ ਪਰਸੋਂ ਨੂੰ ਸਿਟੀ ਸਕੈਨ ਕਰਾਵਾਂਗਾ, ਦੇਖਾਂ ਕੀ ਪ੍ਰੋਬਲਮ ਆਉਂਦੀ ਆ ਕਹਿੰਦਾ ਐਂ ਸਰਚੇ ਕਹਿੰਦਾ।
ਬੂ ਮੈਂ ਮਰ ਜਾ, ਸਿਟੀ ਸਕੈਨ ਤੇ 5-7 ਹਜ਼ਾਰ ਰੁਪਈਆ ਲੱਗ ਜੂਗਾ ਨਾ, ਜਿਹੜੇ ਦਵਾਈ ਤੇ ਲੱਗਣਗੇ ਉਹ ਵੱਖਰੇ। ਇਹਦੇ ਪੇਕਿਆਂ ਨੂੰ ਕਰਦੇ ਫੋਨ, ਆਪੇ ਦਵਾਈ ਦਵਾਉਣ ਚਾਹੇ ਨਾ ਦਵਾਉਣ, ਆਪਾਂ ਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆ।
ਮਾਂ, ਪੇਕਿਆਂ ਨੇ ਵਿਆਹ ਕੇ ਤੋਰੀ ਆ ਉਰੇ, ਉਰੇ ਆਪਣੇ ਕੰਮ ਕਰਦੀ ਆ, ਪੇਕੇ ਨਹੀਂ ਕੰਮ ਕਰਦੀ, ਉਹ ਦਵਾਈ ਪੇਕੇ ਨੂੰ ਆ ਕੇ ਜਾਣਗੇ ਇਹਨੂੰ।
ਆਪੇ ਦਵਾਉਣ ਚਾਹੇ ਨਾ ਦਵਾਉਣ, ਆਪਾਂ ਨੂੰ ਕੀ ਫਿਰ ਠੇਕਾ ਲੈਤਾ ਗਾ ਇਹਦਾ?
ਮਾਂ, ਠੇਕੇ ਦੀ ਗੱਲ ਨਹੀਂ ਹੁੰਦੀ, ਕਿੱਡੀ ਕੁ ਵੱਡੀ ਗੱਲ ਹੁਣ, ਇਹਦਾ ਇਲਾਜ ਤਾਂ ਆਪਾਂ ਨੂੰ ਕਰਾਉਣੀ ਪਊਗਾ। ਨਾਲੇ ਪੇਕਿਆਂ ਦਾ ਕੀ ਮਤਲਬ ਪੇਕਿਆਂ ਨੂੰ ਰਿਆਉਣ ਦਾ, ਜਿਹੜਾ ਪੇਕੇ ਇਲਾਜ ਕਰਾਉਣ ਇਹਦਾ।
ਇਹਦਾ ਭਰਾ ਵੀ ਇਲਾਜ ਕਰਾ ਸਕਦਾਗਾ, ਉਹਨੂੰ ਕਰਦੇ ਫੋਨ, ਫਿਰ ਆਪਾਂ ਨੇ ਥੋੜੀ ਕਰਾਉਣਾਗਾ। ਸੱਟ ਨਾ ਇਹ ਹੁਣ ਨੀ ਵੱਜੀ, ਪਹਿਲਾਂ ਵੀ ਵੱਜੀ ਹੋਈ ਹੈਗੀ, ਫਿਰ ਇਲਾਜ ਕਰਾਉਣ ਦਾ ਵੀ ਉਹਨਾਂ ਦਾ ਹੀ ਹੱਕ ਹੈਗਾ।
ਫਿਰ ਸੱਟ ਮਾਂ ਉਹਨੇ ਵੀ ਜਾਣ ਕੇ ਮਾਰੀ ਆ ਕੋਈ ਵੀ ਜਾਣ ਕੇ ਮਾਰੀ ਆ, ਜੀ ਕਰਦਾ ਸੀ ਉਹਦਾ, ਨਾਲੇ ਉਹਦਾ ਕਿਹੜਾ ਦਿਲ ਕਰ ਤੂੰ ਕਹਿੰਦਾ ਨਹੀਂ ਹੈਗੀ, ਲੱਛਣ ਕਰਦੇ ਧਾਂਦਲੇ ਲਾਉਣੀ ਆ, ਹੁਣ ਤਾਂ ਆਪਾਂ ਨੂੰ ਯਕੀਨ ਆ ਗਿਆ ਨਾ।
ਉਹ ਬਈ ਭਾਈ, ਕੋਈ ਯਕੀਨ ਨਹੀਂ, ਡਾਕਟਰ ਤਾਂ ਤੈਨੂੰ ਪਤਾਗਾ ਪੈਸੇ ਬਣਾਉਣ ਦੇ ਮਾਰੇ ਸੌ ਕੁਛ ਕਹਿੰਦੇ ਹੁੰਦੇ ਨੇਗੇ।
ਉਹ ਮਾਂ, ਡਾਕਟਰ ਝੂਠ ਤਾਂ ਨਹੀਂ ਬੋਲਦਾ ਹੋਇਆ, ਪ੍ਰੋਬਲਮ ਆ, ਡਾਕਟਰ ਪਹਿਲਾਂ ਪੁਰਾਣੀਆਂ ਰਿਪੋਰਟਾਂ ਚੈੱਕ ਕੀਤੀਆਂ ਨੇ ਉਹਦੀਆਂ।
ਵੇ ਪੁੱਤ, ਮੈਨੂੰ ਤਾਂ ਇਹ ਲੱਗਦਾਗਾ ਕਿਤੇ ਨੇ ਡਾਕਟਰ ਨੂੰ ਤਾਂ ਨਹੀਂ ਕਹਿਤਾ ਵੀ ਭਈ ਤੂੰ ਆਹ ਕਹਿ ਦੇ, ਮੈਂ ਆਰਾਮ ਕਰ ਲਿਆ ਕਰੂੰ।
ਉਹ ਮਾਂ, ਹੱਦ ਕਰੀ ਜਾਂਦੀ ਆ ਹਨਾ, ਤੂੰ ਕਈਆਂ ਗੱਲਾਂ ਕਰੀ ਜਾਂਦੀ ਹੈਗੀ, ਅਈਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ ਤੇਰੀਆਂ।
ਆਹੋ, ਆਪੇ ਗੱਲਾਂ ਮੇਰੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਜੇ ਕੋਈ ਮੈਂ ਚੱਜ ਦੀ ਗੱਲ ਕਹਿ ਇਹਦੇ ਨਾਲ ਕਰ ਦੇ ਪਹਿਲਾਂ ਗੱਲ ਮਹਾਰਾਣੀ ਨਾਲ ਅੰਦਰ ਜਾ ਕੇ। ਪੈ ਗਈ ਹੁਣ ਮਹਾਰਾਣੀ ਦੇ ਕਾਲਜੇ ਠੰਡ ਮੇਰੇ ਪੁੱਤ ਦੇ ਰੁਪਈਏ ਲਵਾ ਕੇ।
ਨਹੀਂ ਮੰਮੀ ਜੀ, ਮੈਨੂੰ ਤਾਂ ਡਾਕਟਰ ਨੇ ਦਵਾਈ ਦਿੱਤੀ ਹੈ, ਹੁਣ ਥੋੜਾ ਜਿਹਾ ਆਰਾਮ ਹੋਇਆ ਕੁਛ।
ਮੈਨੂੰ ਪਤਾ ਹੀ ਆ ਜਿਹੜੀ ਤੈਨੂੰ ਦਵਾਈ ਦਿੱਤੀ ਆ, ਸੈਰ ਸਪੱਟੇ ਕਰਨ ਦਾ ਸ਼ੌਂਕ ਸੀ, ਕਰਿਆ ਹੀ, ਆਪੇ ਆਰਾਮ ਆ ਗਿਆ।
ਨਹੀਂ ਮੰਮੀ ਜੀ, ਤੁਹਾਨੂੰ ਯਕੀਨ ਨਹੀਂ ਮੇਰੀ ਗੱਲ ਦਾ, ਨਾਲ ਡਾਕਟਰ ਨੇ ਸੀਟੀ ਸਕੈਨ ਦਾ ਵੀ ਕਿਹਾ।
ਸਿਟੀ ਸਕੈਨ ਮੇਰਾ ਪੁੱਤ ਨਹੀਂ ਕਰਾ ਸਕਦਾ, ਤੇਰੇ ਭਰਾ ਨੂੰ ਕਰਦੇ ਫੋਨ, ਆਪੇ ਕਰਾਵੇ ਚਾਹੇ ਨਾ ਕਰਾਵੇ, ਸਾਨੂੰ ਕਿਹੜਾ ਠੇਕਾ ਲੈਤਾਗਾ।
ਮੰਮੀ, ਮੇਰੇ ਸੀਟੀ ਸਕੈਨ ਦੇ ਪੈਸੇ ਮੇਰੇ ਮੰਮੀ ਹੁਣੀ ਦੇਣਗੇ?
ਹੋਰ ਕੌਣ ਦਊਗਾ? ਹੋਰ ਅਸੀਂ ਦੇਵਾਂਗੇ।
ਚੱਲ ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਹਿ ਦੂੰਗੀ ਉਹਨਾਂ ਨੂੰ।
ਉਹ ਮਾਂ, ਜਦੋਂ ਸਾਰੀ ਗੱਲ ਆਪਣੀ ਹੋਏਗੀ ਆ ਬਾਰੇ, ਉਹ ਤੈਨੂੰ ਗੱਲ ਕਰਨ ਦੀ ਕੀ ਲੋੜ ਹੈਗੀ ਦੁਬਾਰੇ?
ਵੇ ਪੁੱਤ, ਗੱਲ ਕਰਨੀ ਨਹੀਂ, ਆਪੇ ਇਹਦੇ ਪੇਕੇ ਰੁਪਈਏ ਲਾਉਣ ਚਾਹੇ ਨਾ ਲਾਉਣ, ਆਪਾਂ ਨੂੰ ਕਿਹੜਾ ਠੇਕਾ।
ਲੈਤਾ ਸਾਰੀ ਉਮਰ ਦਾ।
ਸੁਖ, ਤੁਸੀਂ ਨਾ ਲੜੋ, ਕੋਈ ਗੱਲ ਨਹੀਂ, ਮੈਂ ਵਗ ਜੂੰਗੀ ਪੇਕੇ ਆਪਦੇ।
ਹਰਸ਼, ਐ ਕਿ ਵੇਖ ਕੇ ਮੈਂ ਗਈ ਤੂੰ ਆਪਦੇ? ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਕਿਉਂ ਤੂੰ ਤਾਂ ਪਹਿਲੀ ਬਿਮਾਰ ਆ ਗਈ, ਤੂੰ ਇਹਦੇ ਦਵਾ ਤੇ ਹੋਰ ਟੈਨਸ਼ਨ ਪਾਈ ਜਾਂਦੀ ਆ। ਦਿਮਾਗ ਦੀ ਪ੍ਰੋਬਲਮ ਨੂੰ ਪਹਿਲਾਂ ਹੀ ਸੱਟ ਵੱਜੀ ਹੋਈ ਇਹਦੇ।
ਬੇ ਭਾਈ, ਇਹਨੂੰ ਕੁਛ ਨਹੀਂ ਹੋਇਆ, ਚੰਗੀ ਭਲੀ ਆ ਗਈ। ਤੈਨੂੰ ਦੀਂਹਦਾ ਨਹੀਂ ਮੂੰਹ ਉਤਰਿਆ ਹੁੰਦਾ ਉਹ ਬੰਦੇ ਦਾ ਜਿਹੜਾ ਬਿਮਾਰ ਹੁੰਦਾ?
ਮਾਂ, ਮੈਂ ਤੇਰੇ ਹੱਥ ਜੋੜਦਾ, ਠੀਕ ਹੈ? ਹੁਣ ਵਗ ਜਾ, ਠੀਕ ਹੈ? ਬਾਹਰੇ ਬਹਿ ਜਾ।
ਤੈਨੂੰ ਤਾਂ ਮੈਂ ਉਹੀ ਬੁਰੀ ਲੱਗਦੀ ਹੈਗੀ।
ਹਰਸ਼, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਠੀਕ ਆ? ਤੇਰਾ ਇਲਾਜ ਮੈਂ ਆਪ ਹੀ ਕਰਾਉਂਗਾ।
ਨਾ ਸੁਖ, ਮੈਨੂੰ ਨਹੀਂ ਲੱਗਦਾ ਮੰਮੀ ਮੇਰਾ ਉਰੇ ਇਲਾਜ ਕਰਾਉਣ ਦੇਣਗੇ, ਮੈਨੂੰ ਤਾਂ ਆਪਦੇ ਪਿੰਡ ਹੀ ਚੱਲ ਜਾਣਾ ਠੀਕ ਲੱਗਦਾ।
ਹਰਸ਼, ਤੂੰ ਪਿੰਡ ਕਿਉਂ ਜਾਏਂਗੀ? ਜੇ ਤੂੰ ਪਿੰਡ ਜਾਣਾ ਤਾਂ ਮੇਰਾ ਦਿਨ ਰਾਤ ਮਰਨ ਦਾ ਕੀ ਫਾਇਦਾ ਖੇਤਾਂ 'ਚ?
ਮੈਨੂੰ ਨਹੀਂ ਲੱਗਦਾ ਮੁੰਡਾ ਮੇਰੀ ਗੱਲ ਮੰਨੂਗਾ। ਇਹਨੇ ਰੁਪਈਏ ਆਪ ਹੀ ਲਾਉਣੇ ਨੇਗੇ, ਇਹਦੇ ਪਿੱਛੇ ਲੱਗਿਆ ਫਿਰਦਾਗਾ। ਮੈਂ ਨਾ ਇਹਦੇ ਭਰਾ ਨੂੰ ਦੋ ਵਾਰੀ ਫੋਨ ਲਾ ਲਿਆ, ਉਹਨੇ ਫੋਨ ਹੀ ਨਹੀਂ ਚੱਕਿਆ ਹੈਗਾ। ਉਹਨੂੰ ਆਇਆ ਖਾਣੀ ਮੈਨੂੰ ਨਾ ਰੁਪਈਏ ਲਾਉਣੇ ਪੈ ਜਾਣ। ਦੁਬਾਰੇ ਲਾ ਕੇ ਦੇਖਣ ਦੇ। ਹੈਲੋ ਵੇ ਭਾਈ, ਫੋਨ ਤਾਂ ਚੱਕ ਲਿਆ ਕਰੋ। ਸਤਿ ਸ੍ਰੀ ਅਕਾਲ ਤਾਂ ਤੇਰੀ ਠੀਕ ਆ, ਤੇਰੀ ਭੈਣ ਬਿਮਾਰ ਹੋਈ ਪਈ ਆ, ਆ ਕੇ ਦਵਾਈ ਬੂਟੀ ਦਵਾ ਦੋ। ਠੀਕ ਆ। ਕਿਵੇਂ ਔਖਾ ਜਿਹਾ ਬੋਲਦਾਗਾ, ਦਵਾਈ ਦਾ ਨਾਂ ਲੈ ਤਾਂ ਆਪ ਸੱਪ ਲੜ ਗਿਆ ਉਹਦੀ। ਲੈ ਮੱਚਣੀ ਡੱਬੀ ਵੀ ਮੁੱਕੀ ਪਈ ਆ, ਉਹਦੀ ਦਵਾਈ ਵਾਸਤੇ ਤਾਂ ਪੈਸੇ ਨੇ।
ਉਹ ਮਾਂ, ਕੀ ਮੋਟਾ ਮੋਟਾ ਕਰੀ ਜਾਂਦੀ ਆ?
ਮੈਂ ਭਾਈ ਚਾਹ ਗੁੜ ਸਾਰਾ ਮੁੱਕਿਆ ਪਿਆਗਾ, ਚਾਹ ਗੁੜ ਲਿਆ ਦੇ। ਆ ਡੱਬੀਆਂ ਵੀ ਮੁੱਕਿਆ ਪਈਆਂ ਨੇ, ਹੁਣ ਚਾਹ ਦੀ ਘੁੱਟ ਵੀ ਨਹੀਂ ਪੀਣੀ।
ਕੋਈ ਨਾ, ਲੈ ਆਊਂ, ਮੈਂ ਜਾਊਂ ਬਲਾਡੇ ਅੱਜ। ਚੱਲ ਮੇਰੀ ਗੱਲ ਸੁਣ, ਮੈਂ ਜਾਣਾ ਹੁਣ ਖੇਤ, ਠੀਕ ਆ? ਮੋਟਰ ਦੀ ਲਾਈਟ ਆ ਰਹੀ ਹੈਗੀ ਤੇ ਕਣਕ ਨੂੰ ਪਾਣੀ ਲਾਉਣਾਗਾ।
ਲਾ ਦੇ।
ਤੇ ਹਰਸ਼ ਦਾ ਧਿਆਨ ਰੱਖੀ, ਠੀਕ ਆ? ਪਿੱਛੋਂ ਤੈਨੂੰ ਪਤਾ ਬਿਮਾਰ ਆ ਗਈ ਉਹ।
ਚੰਗਾ ਵੇ ਭਾਈ, ਰੱਖ ਲੂੰਗੀ।
ਕਿਤੇ ਵੀ ਨਾ ਜਿੱਦੀ ਜਾਈ ਉਹਦੇ ਨਾਲ।
ਮੈਂ ਕੁਛ ਨਹੀਂ ਜਿੱਦੀ ਹੈਗੀ, ਮੈਂ ਕੋਈ ਕਮਲੀ ਹੈਗੀ? ਤੂੰ ਤਾਂ ਮੈਨੂੰ ਕਮਲੀ ਬਣਾ ਰੱਖਿਆਗਾ।
ਉਹ ਕਮਲੇ ਵਾਲੀ ਗੱਲ ਨਹੀਂ ਮਾਂ, ਤੇਰਾ ਮੈਨੂੰ ਪਤੀ ਆ, ਠੀਕ ਆ? ਕਿਤੇ ਜਾ ਕੇ ਉਹ ਸਿਰ ਚੜ ਜੇ ਤਾਂ ਤੈਨੂੰ ਪਤਾ ਪਹਿਲੀ ਬਿਮਾਰ ਆ ਗਈ ਉਹ, ਸਿਰ ਦੁਖਦਾ ਉਹਦਾ।
ਚੰਗਾ ਭਾਈ, ਮੈਂ ਕੁਛ ਨਹੀਂ ਬੋਲਦੀ।
ਡਾਕਟਰ ਨੇ ਉਹਨੂੰ ਪਰਹੇਜ਼ ਕੀਤਾ ਹੋਇਆ ਕੁਝ ਦਿਨਾਂ ਤੋਂ, ਠੀਕ ਆ? ਜਿੰਨਾ ਚਿਰ ਮੰਨ ਲਾ ਸਿਟੀ ਸਕੈਨ ਨਹੀਂ ਹੁੰਦਾ ਹੈਗਾ ਵੀ ਕੰਮ ਨਹੀਂ ਕਰਨਾ ਕੋਈ ਤੂੰ।
ਮੈਂ ਭਾਈ ਕੰਮ ਕੀ ਕਰਦੀ ਹੈਗੀ? ਆ ਚਾਹ ਦੀ ਘੁੱਟ ਵੀ ਮੈਨੂੰ ਬਣਾਉਣੀ ਪੈਂਦੀ ਆ। ਕਿੱਥੇ ਤਾਂ ਹੁਣ ਉਹਨੇ ਮੈਨੂੰ ਦੇਣਾ ਸੀ ਚਾਹ ਪਾਣੀ, ਕਿੱਥੇ ਉਹਨੂੰ ਮੈਂ ਮਹਾਰਾਣੀ ਨੂੰ ਅੰਦਰ ਸਾਂਭਦੀ ਆ।
ਉਹ ਮਾਂ, ਬਿਮਾਰ ਠਮਾਰ ਵੀ ਦੇਖਣਾ ਹੁੰਦਾ ਆਪਾਂ ਨੇ। ਜੇ ਕੱਲ ਨੂੰ ਆਪਣੀ ਕੁੜੀ ਨਾਲ ਹੋਵੇ ਹੈ ਕੁਝ ਫੇਰ?
ਚੰਗਾ ਮੈਂ ਕੁਛ ਅਕੇ ਮੁਰਦਾ ਬੋਲੂ ਕੱਫਣ ਪਾੜੂ, ਸੁੱਖੀ ਸਾਂਦੀ ਮੇਰੀ ਧੀ ਵਾਸਤੇ ਕਿਉਂ ਆਏ ਬੋਲਦਾ?
ਚੱਲ ਠੀਕ ਆ, ਚੰਗਾ, ਮੈਂ ਖੇਤ ਜਾ ਕੇ ਆਉਣਾ ਗਾ।
ਜਾ ਭਾਗ ਜਾ। ਦੇਖ ਲੈ, ਬਿਮਾਰ ਉਹ ਹੈਗੀ, ਧੀ ਨੂੰ ਮੇਰੀ ਨੂੰ ਪੁੱਠਾ ਸਿੱਧਾ ਬੋਲਦਾਗਾ। ਵੀ ਦੱਸ ਮੇਰੀ ਧੀ ਤੁਹਾਡੇ ਕੁਛ ਲੈਣ ਆਉਂਦੀ ਹੈਗੀ? ਹੁਣ ਡੱਬੀ ਵੀ ਨੀ ਮੱਚ ਜੁ ਵੀ ਚਾਹ ਦੀ ਘੁੱਟ ਕਰਕੇ ਪੀ ਲੂ। ਰੱਖ ਇਹਦਾ ਮਹਾਰਾਣੀ ਦਾ ਖਿਆਲ। ਵੀ ਦੱਸ ਜਵਾਕੜੀ ਹੈਗੀ ਵੀ ਇਹਨੂੰ ਮੈਂ ਅੰਦਰ ਪਲੋਸਾਂ ਜਾ ਕੇ। ਇੱਥੋਂ ਕੋਈ ਕਿਸੇ ਦਾ ਧਿਆਨ ਨਹੀਂ ਰੱਖਿਆ ਜਾਂਦਾ। ਮੈਂ ਕਹਿਣੀ ਉਹਨੂੰ ਚੱਕ ਕੇ ਖੜੀ ਹੋ ਜਾ, ਨੀਰਾ ਪਾ ਪਸ਼ੂਆਂ ਨੂੰ।
ਆਹਾ, ਮਹਾਰਾਣੀ ਮੌਜ ਨਾਲ ਪਈ ਹੈਗੀ, ਕੰਮ ਨੂੰ ਹੱਥ ਪਾਲਾ ਕੋਈ, ਹੋ ਜਾ ਖੜੀ।
ਕੋਈ ਗੱਲ ਨਹੀਂ ਮੰਮੀ ਜੀ, ਕੰਮ ਦੀ ਤਾਂ ਕੋਈ ਗੱਲ ਨਹੀਂ, ਪਰ ਮੈਨੂੰ ਤਾਂ ਡਾਕਟਰ ਨੇ ਪਰਹੇਜ਼ ਦੱਸਿਆ ਸੀਗਾ।
ਨੀ ਪਲੇਜ ਦੱਸਿਆ, ਹਜੇ ਰੱਜੀ ਨੀ, ਰੁਪਈਏ ਲਵਾ ਕੇ ਮੁੰਡੇ ਦੇ ਐਨੇ ਪੈਸੇ ਖੂਹ ਚ ਸਿੱਟੇ ਈ।
ਮੰਮੀ ਜੀ, ਮੈਨੂੰ ਕੋਈ ਪ੍ਰੋਬਲਮ ਹੈ ਤਾਂ ਹੀ ਡਾਕਟਰ ਨੇ ਦਵਾਈ ਦਿੱਤੀ ਹੈ, ਮੈਂ ਕਿਹੜਾ ਜਾਣ ਕੇ ਕਰਦੀ ਹਾਂ।
ਨੀ ਮੈਨੂੰ ਤਾਂ ਸਾਰੇ ਤੇਰੇ ਢੰਗ ਲੱਗਦੇ ਨੇਗੇ। ਰੋਟੀ ਖਾ ਲੈਨੀ ਆ ਤੂੰ ਆਥਣ ਤੜਕੇ, ਉਦੋਂ ਨੀ ਤੇਰਾ ਸਿਰ ਦੁਖਦਾ ਹੈਗਾ। ਖੜੀ ਹੋ ਜਾ, ਇੱਕ ਮਿੰਟ ਤੋਂ ਪਹਿਲਾਂ ਨੀਰਾ ਪਾ ਦੇ, ਹੋ ਜਾ ਖੜੀ।
ਕੋਈ ਗੱਲ ਨਹੀਂ ਮੰਮੀ ਜੀ, ਕਰ ਦੇਣੀ ਹੈ ਕੰਮ।
ਟਾਈਮ ਸਿਰ ਉੱਠ ਖੜਿਆ ਕਰ, ਨੀਰਾ ਵੀ ਨਹੀਂ ਪਾ ਸਕਦੀ।
ਲੈ ਕਾਲਾ ਵੀਰਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ। ਵੀਰੇ, ਤੁਸੀਂ ਕਿਵੇਂ?
ਨਾਲੇ ਮਾਸੀ ਕਹਿੰਦੀ ਤੂੰ ਭੈਣੇ ਬਿਮਾਰ ਆ, ਹੈ ਤੂੰ ਸੰਨੀ ਲੜਾਈ ਜਾਂਦੀ ਆ।
ਵੀਰੇ, ਤੁਹਾਨੂੰ ਮੰਮੀ ਨੇ ਫੋਨ ਕਰਿਆ ਸੀਗਾ?
ਹਾਂ, ਉਹ ਨਹੀਂ ਕਰਿਆ ਸੀ, ਹੋਰ ਮੈਨੂੰ ਕੀ ਪਤਾ ਲੱਗ ਗਿਆ।
ਅੱਛਾ ਵੀਰੇ, ਹਾਂ ਮੇਰਾ ਸਿਰ ਜਿਹਾ ਦੁਖਦਾ ਸੀਗਾ ਤੇ ਮੈਂ ਪਈ ਪਈ ਮੈਂ ਕਿਹਾ ਮੈਂ ਸੰਨੀ ਰਲਾ ਦਾਂ। ਚਲ ਕੋਈ ਨਹੀਂ, ਤੁਸੀਂ ਮੰਮੀ ਕੋਲ ਜਾ ਕੇ ਬੈਠੋ, ਮੈਂ ਸੰਨੀ ਰਲਾਇਆ ਵਾ।
ਰਲਾ ਦੋ ਭੈਣੇ।
ਲੱਗਦਾ ਮੰਮੀ ਨੇ ਤਾਂ ਉਹੀ ਕੰਮ ਕਰਤਾ, ਕਰਤਾ ਵੀਰੇ ਨੂੰ ਫੋਨ। ਮੈਂ ਸੁੱਖ ਨੂੰ ਕਿਹਾ ਸੀਗਾ ਪਹਿਲਾਂ ਹੀ ਵੀ ਮੰਮੀ ਨੇ ਨਹੀਂ ਇਲਾਜ ਕਰਾਉਣ ਦੇਣਾ ਉਰੇ, ਮੈਂ ਤਾਂ ਆਪਦੇ ਪਿੰਡ ਹੀ ਵਗ ਜਾਨੀ ਆ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਤੂੰ?
ਹੋਰ ਮਾਸੀ, ਬਾਹਲਾ ਬਿਜੀ ਸੀ ਮੈਂ ਤਾਂ ਪਹਿਲਾਂ ਖੜਕੇ 'ਚ ਨਾ ਟਰੈਕਟਰ ਤੇ, ਮੈਨੂੰ ਫੋਨ ਨਹੀਂ ਸੁਣਿਆ। ਮੈਂ ਕਿਹਾ ਲੈ ਮਾਸੀ ਤਾਂ ਹੀ ਗੁੱਸਾ ਕਰ ਜੂਗੀ।
ਪੁੱਤ ਗੁੱਸਾ ਤਾਂ ਮੈਂ ਤਾਂ ਉਹਨੂੰ ਕਿਹਾ ਸੀ ਵੀ ਤੂੰ ਸੰਨੀ ਨਾਰ ਲਾ, ਕੋਈ ਨਾ ਸੁੱਖ ਆਇਆ ਉਦੋਂ ਪਾ ਦੂਗਾ। ਹਟੀ ਨੀ ਗੀ, ਕਹਿੰਦੀ ਮੈਂ ਪਾਉ ਸੰਨੀ, ਮੈਂ ਪਾਉ। ਹੁਣ ਦੱਸ ਫਿਰ, ਚੱਲ ਇੰਨਾ ਕਾ।
ਮੈਂ ਤਾਂ ਆਪ ਦੇਖ ਕੇ ਆਖਿਆ, ਮਾਸੀ ਕਹਿੰਦੀ ਸੀ ਬਿਮਾਰ ਆ। ਮੈਂ ਤਾਂ ਸਿਰ ਵੀ ਨਹੀਂ ਵਾਹਿਆ ਨਾ ਕਿ ਛੇਤੀ ਛੇਤੀ ਆਇਆ। ਮੈਂ ਕਿਹਾ ਪਤਾ ਨਹੀਂ ਕਿੰਨੀ ਕੁ ਪ੍ਰੋਬਲਮ ਆ ਭੈਣ ਨੂੰ।
ਪੁੱਤ ਅਸੀਂ ਤਾਂ ਬਥੇਰਾ ਕਹਿੰਦੇ ਆ ਵੀ ਤੂੰ ਧੀਏ ਕੰਮ ਨਾ ਕਰ, ਤੂੰ ਬਿਮਾਰ ਠਮਾਰ ਰਹਿਣੀ ਹੈਗੀ।
ਲੈ ਦੇਖ ਲਾ, ਮੰਮੀ ਵੀ ਕਿੰਨੀ ਹੁਸ਼ਿਆਰ ਹੈ। ਵੀਰੇ ਮੂਹਰੇ ਤਾਂ ਕਹੀ ਜਾਂਦੀ ਆ ਵੀ ਮੈਂ ਤਾਂ ਕੰਮ ਨੂੰ ਲਾਉਂਦੀ ਨਹੀਂ, ਪਰ ਆਏਂ ਨਹੀਂ ਪਤਾ ਵੀ 10 ਮਿੰਟ ਰੈਸਟ ਕਰ ਲੇ ਤਾਂ ਠਾ ਕੇ ਭਾਉਂਦੀ ਆ ਵੀ ਕੰਮ ਕਰ।
ਤੇਰੀ ਗੱਲ ਤਾਂ ਸਹੀ ਆ ਮਾਸੀ, ਫਿਰ ਇਹ ਵੀ ਵਿਚਾਰੀ ਸੋਚਦੀ ਆ ਹਨਾ, ਤੈਂ ਵੀ ਸਾਰੀ ਉਮਰ ਘੱਟਾ ਢੋਇਆ।
ਆ ਲਓ ਵੀਰੇ ਪਾਣੀ। ਹੋਰ ਬਾਈ, ਆਪਣੇ ਮੰਮੀ ਹਰੀ ਸਾਰੇ ਠੀਕ ਸੀ ਘਰੇ?
ਹਾਂ ਭੈਣੇ, ਸਾਰੇ ਠੀਕ ਸੀਗੇ।
ਅੱਛਾ।
ਨੀ ਧੀਏ, ਤੇਰਾ ਭਰਾ ਲੈਣ ਆਇਆਗਾ, ਤੂੰ ਐਂ ਕਰ, ਆਪਦੇ ਬੈਗ 'ਚ ਲੀੜੇ ਕੱਪੜੇ ਪਾ ਲਾ।
ਹਾਂ ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਚਾਹ ਬਣਾ ਦਾਂ ਪਹਿਲਾਂ।
ਕੋਈ ਨਾ, ਚਾਹ ਮੈਂ ਆਪੇ ਬਣਾ ਲਾਂਗੇ, ਤੂੰ ਪਹਿਲਾਂ ਲੀੜੇ ਕੱਪੜੇ ਪਾ ਲਾ। ਤੈਨੂੰ ਕਾਹਲੀ ਆ ਨਾ ਪੁੱਤ, ਇਹ ਕਹਿੰਦਾ ਮੈਂ ਟਰੈਕਟਰ ਛੱਡ ਕੇ ਆਇਆਗਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕੱਪੜੇ ਪਾ ਲੈਂਦੀ ਹਾਂ।
ਹੋਰ ਮਾਸੀ, ਸੁੱਖ ਨਹੀਂ ਦਿੰਦਾ?
ਸੁੱਖ ਪੁੱਤ ਖੇਤ ਗਿਆ, ਉਹ ਤਾਂ ਖੇਤੀ ਦਾ ਕੰਮ ਹੀ ਨਹੀਂ ਨਿਬੜਦਾ। ਤੈਨੂੰ ਪਤਾ ਕਣਕ ਤੇ ਰੇਹ ਸਪਰੇਅ ਕਰਨੀ ਬਹੁਤ ਔਖੀ ਹੈਗੀ ਇਕੱਲੇ ਜਾਣੇ ਨੂੰ, ਫਿਰ ਘਰੇ ਨਹੀਂ ਕੰਮ ਲੋਟ ਆਉਂਦੇ ਹੈਗੇ।
ਹੋਰ ਇੱਕ ਆਹ ਸੁੰਡ ਜੇ ਦਾ ਸਿਆਪਾ ਹੋ ਰਿਹਾ, ਜਦੋਂ ਪਾਣੀ ਲਾ ਦਿੰਨੇ ਆ ਸਾਡੇ ਤਾਂ ਆਪ ਸੁੰਡ ਵਾਲੀ ਮੂਹਰੇ ਦਵਾਈ ਸਿੱਟੀ।
ਇਹੀ ਪੰਗੇ ਨੇ ਪੁੱਤ, ਬਸ ਘਰ ਦੀਆਂ ਕਬੀਲਦਾਰੀਆਂ ਨੇ, ਤੈਨੂੰ ਪਤਾ ਖੂਹ ਨੇ। ਚੱਲ ਮੈਂ ਦੇਖਦੀ ਹੈਗੀ ਅੰਦਰ ਕੱਪੜਾ ਲੀੜਾ ਪਾ ਲਿਆ, ਤਿਆਰ ਹੋਊਗੀ ਕਿ ਨਾ।
ਚੰਗਾ ਮਾਸੀ, ਭੇਜ ਦੇ ਫਿਰ, ਮੈਨੂੰ ਵੀ ਕਾਹਲੀ ਆ।
ਚੰਗਾ ਪੁੱਤ।
ਨਹੀਂ ਤਾਂ ਮੈਂ ਸੁੱਖ ਨੂੰ ਖੇਤ ਮਿਲ ਆਉਂਦਾ।
ਨੀ ਕੁੜੀਏ, ਹਜੇ ਕੱਪੜੇ ਪਾਏ ਨਹੀਂ, ਇੰਨਾ ਟਾਈਮ ਲਾਤਾ ਤੈਂ।
ਕੋਈ ਗੱਲ ਨਹੀਂ ਮੰਮੀ ਜੀ, ਕੱਪੜੇ ਤਾਂ ਮੈਂ ਪਾ ਲੈਣੀ ਆ, ਪਰ ਸੁੱਖ ਨੂੰ ਆ ਜਾਣ ਦਿੰਦੇ।
ਨੀ ਸੁੱਖ ਕਿਧਰੇ ਨੀ ਕਿਤੇ ਜਾਂਦਾ ਹੈਗਾ, ਉਹਨੂੰ ਮੈਂ ਆਪੇ ਕਹਿ ਦੂੰਗੀ। ਨਾ ਨਾ ਲੀੜੇ ਕੱਪੜੇ ਚੱਜ ਨਾ ਪਾ ਲਈ, ਹੁਣ ਆਪਦਾ ਇਲਾਜ ਕਰਾ ਕੇ ਮੁੜੀ ਉੱਥੋਂ।
ਕੋਈ ਗੱਲ ਨਹੀਂ ਮੰਮੀ ਜੀ, ਵੈਸੇ ਤਾਂ ਮੈਂ ਸੁੱਖ ਨੂੰ ਫੋਨ ਕਰਿਆ ਸੀਗਾ, ਕਹਿੰਦੇ ਸੀ ਆਉਣਾ ਮੈਂ।
ਤੈਨੂੰ ਫੋਨ ਖੜਕਾਉਣ ਦੀ ਬਾਹਲੀ ਛੇਤੀ ਕਾਹਲੀ ਨਹੀਂ ਰਹਿੰਦੀ ਹੈਗੀ। ਅੱਗੇ ਉਹ ਮੇਰਾ ਸਿਰ ਦੁਖਦਾ, ਜਦੋਂ ਤੇਰੇ ਫੋਨ ਕਰਨੇ ਹੁੰਦੇ ਉਦੋਂ ਤੇਰਾ ਕੁਝ ਵੀ ਨਹੀਂ ਦੁਖਦਾ ਹੈਗਾ।
ਮੰਮੀ ਜੀ, ਫਿਰ ਉਹਨਾਂ ਨੂੰ ਦੱਸ ਕੇ ਤਾਂ ਮੈਂ ਜਾਊਂਗੀ।
ਕੋਈ ਨਾ, ਮੈਂ ਦੱਸ ਦੂੰ, ਮੇਰਾ ਪੁੱਤ ਹੈਗਾ, ਤੂੰ ਤਾਂ ਹੁਣ ਆਈ ਆਗੀ। ਮੈਂ ਆਪੇ ਸਮਝਾ ਲੂੰ ਮੇਰੇ ਪੁੱਤ ਨੂੰ, ਕੱਪੜੇ ਪਾ ਕੇ ਛੇਤੀ ਤੈਨੂੰ ਤੁਰ ਪਾ।
ਠੀਕ ਆ ਮੰਮੀ ਜੀ।
ਚੱਲ ਕਾਲੇ ਪੁੱਤ, ਤੂੰ ਵਧੀਆ ਹੋ ਗਿਆ ਜਿਹੜਾ ਆ ਗਿਆ।
ਕਾਲਾ ਕਿਵੇਂ ਰਹਿ ਗਿਆ? ਕੀ ਹਾਲ ਆ ਵੀ ਕਾਲੇ, ਹੋ ਠੀਕ ਆ?
ਠੀਕ ਆ ਬਾਈ।
ਤੂੰ ਕਦੋਂ ਆਇਆ ਸੀ, ਦੱਸੀ ਨਹੀਂਗਾ ਮੈਨੂੰ।
ਪਹਿਲਾਂ ਤਾਂ ਤੂੰ ਦੱਸ ਮੈਨੂੰ, ਤੂੰ ਕਿਵੇਂ ਆ ਗਿਆ ਖੇਤੋਂ?
ਉਹ ਮੈਂ ਲਾਈਟ ਭੱਜ ਗਿਆ ਤਾਂ ਆ ਗਿਆ। ਤੇ ਹਰਸ਼, ਤੂੰ ਕਿਵੇਂ ਬੈਗ ਚੱਕੀ ਬੈਠੀ ਹੈਗੀ?
ਸੁੱਖ, ਮੈਂ ਤਾਂ ਕਾਲੇ ਵੀਰੇ ਨਾਲ ਪਿੰਡ ਚੱਲੀ ਆ।
ਕਾਲੇ ਵੀਰ ਨਾਲ ਪਿੰਡ ਜਾਨੀ ਆ? ਕਿਉਂ, ਕੀ ਹੋਇਆ?
ਮੈਨੂੰ ਮਾਸੀ ਨੇ ਫੋਨ ਕਰਤਾ ਸੀ ਨਾ ਬਾਈ, ਦੋ ਫੋਨ
ਬਸ ਵੀਰਾ ਮੈਨੂੰ ਲੈਣ ਆ ਗਿਆ।
ਮਾਂ
ਆਏ ਪਏ ਸੀ, ਤੀਜਾ ਮੈਂ ਜਦੋਂ ਚੱਕ ਕੇ ਦੇਖਿਆ ਮੈਨੂੰ ਟਰੈਕਟਰ ਤੇ ਪਹਿਲਾਂ ਪਤਾ ਨਹੀਂ ਲੱਗਿਆ ਕਿਤੇ ਅਰਸ਼ੀ ਜ਼ਿਆਦੇ ਮਾਰਾ, ਫਿਰ ਮੈਂ ਕਾਹਲੀ ਚ ਆ ਗਿਆ।
ਮੈਂ ਟਲੀ ਨਹੀਂ ਹਨਾ ਆਪਣੀ ਗੱਲ, ਤੂੰ ਹੀ ਗੱਲ ਕਰਤੀ ਨਾ।
ਮੈਂ ਪੁੱਤ, ਮੈਂ ਕੀ ਮਾੜਾ ਕਰਤਾ? ਤੂੰ ਆਪ ਹੀ ਸਿਆਣਾ ਗਾ। ਤੇ ਜੇ ਇਹਦਾ ਭਰਾ ਲੈ ਜਾਊਗਾ ਉੱਥੇ ਇਲਾਜ ਕਰਾ ਦੂ, ਕਿੱਡੀ ਕੁ ਗੱਲ ਆ ਗਈ।
ਮੈਂ ਗੱਲ ਤਾਂ ਕੋਈ ਵੱਡੀ ਨਹੀਂ, ਨਾਲੇ ਗੱਲ ਇਲਾਜ ਦੀ ਨਹੀਂ, ਗੱਲ ਇੱਜ਼ਤ ਦੀ ਹੁੰਦੀ ਹੈਗੀ। ਆ ਕੀ ਕਹਿਣਗੇ ਮੇਰੇ ਸਹੁਰੇ ਵੀ ਇਹਨਾਂ ਦਾ ਇਲਾਜ ਨਹੀਂ ਕਰਾਇਆ ਗਿਆ ਹਰਸ਼ ਦਾ?
ਬੇ ਪੁੱਤ, ਕੁਛ ਨਹੀਂ ਕਹਿੰਦੇ। ਬੇ ਪੁੱਤ, ਤੁਸੀਂ ਇਲਾਜ ਨਹੀਂ ਕਰਾਵੋਗੇ?
ਨਹੀਂ, ਅਸੀਂ ਤਾਂ ਕੀ ਕਹਿਣਾ ਮਾਸੀ ਫਿਰ।
ਨਾਲੇ ਅੱਜ ਤਾਂ ਹਰਸ਼ ਬਿਮਾਰ ਆ, ਠੀਕ ਆ, ਉਹਦੇ ਪੇਕਿਆਂ ਤੋਰੀ ਜਾਂਦੀ ਹੈਗੀ। ਜੇ ਕੱਲ ਨੂੰ ਤੂੰ ਬਿਮਾਰ ਹੋ ਗਈ, ਤੈਨੂੰ ਕੌਣ ਸਾਂਭੂਗਾ?
ਲੈ
ਤੈਨੂੰ ਵੀ ਫਿਰ ਉਹਦੇ ਪੇਕਿਆਂ ਤੋਰ ਦੂਗੀ ਆ।
ਬੇ ਪੁੱਤ, ਤੂੰ ਸਾਂਭੇਗਾ, ਹੋਰ ਦੱਸ ਕੌਣ ਸਾਂਭੂਗਾ ਮੈਨੂੰ?
ਫਿਰ ਜੇ ਅੱਜ ਹਰਸ਼ ਬਿਮਾਰ ਆ, ਇਹਨੂੰ ਆਪਾਂ ਸਾਂਭ ਨਹੀਂ ਸਕਦੇ? ਇਹਨੂੰ ਦੇਖਭਾਲ ਕਰ ਨਹੀਂ ਸਕਦੇ ਆਪਾਂ?
ਕੋਈ ਗੱਲ ਨਹੀਂ ਸੁੱਖ, ਤੁਸੀਂ ਲੜੋ ਨਾ। ਮੰਮੀ, ਮੈਂ ਪੇਕੇ ਵਗ ਜਾਂਦੀ ਆ।
ਮੇਰੀ ਗੱਲ ਸੁਣ ਲੈ ਪੁੱਤ, ਹੁਣ ਮੈਂ ਚੁੱਲ੍ਹੇ ਨੂੰ ਸਾਂਭੂਗੀ, ਰੋਟੀ ਟੁੱਕ ਕਰੂੰਗੀ ਕਿ ਮਾਲ ਪਸ਼ੂ ਸਾਂਭੂਗੀ? ਤੂੰ ਆਪ ਹੀ ਸਿਆਣਾ ਗਾ, ਮੈਂ ਕਿੱਧਰ ਕਿੱਧਰ ਹੋਵਾਂ?
ਮਾਂ, ਸਭ ਕੁਝ ਸਾਂਭਿਆ ਜਾਂਦਾ, ਠੀਕ ਆ। ਨਾਲੇ ਹਰਸ਼, ਤੂੰ ਕਿਤੇ ਨਹੀਂ ਜਾਏਂਗੀ, ਠੀਕ ਆ, ਤੂੰ ਉਰੀ ਰਹੇਂਗੀ, ਉਰੀ ਤੇਰਾ ਇਲਾਜ ਹੋਊ, ਠੀਕ ਆ।
ਤੇਰੇ ਮਾਂ ਵੀ ਗੱਲ ਸੁਣੋ, ਜੱਸੀ ਵਿਆਹ ਨੂੰ 3 ਸਾਲ ਹੋ ਗਏ ਭੈਣ ਨੂੰ, ਉਹਨਾਂ ਨੇ ਅੱਜ ਤੱਕ ਕੁਝ ਕਿਹਾਗਾ? ਉਹਨਾਂ ਨੇ ਕਿਤੇ ਫੋਨ ਕਰਕੇ ਕਿਹਾਗਾ ਵੀ ਜੱਸੀ ਨੂੰ ਲੈ ਜਾਓ, ਜੱਸੀ ਬਿਮਾਰ ਆ ਗਈ, ਜੱਸੀ ਦਾ ਇਲਾਜ ਕਰਾ ਦਿਓ?
ਬਈ ਉਹ ਫਿਰ ਕੀ ਹੋ ਗਿਆ, ਉਹਦੀ ਸੱਸ ਬਥੇਰੀ ਚੰਗੀ ਆ ਕੀ।
ਫਿਰ ਸੱਸ ਉਹਦੇ ਤੂੰ ਚੰਗੀ ਸੱਸ ਬਣ ਨਹੀਂ ਸਕਦੀ?
ਲੈ ਭਾਈ, ਜਿੰਨੇ ਕੁ ਜੋਗਰੀ ਆ ਮੈਂ ਕਰੀ ਜਾਂਦੀ ਆਗੀ ਹੁਣ।
ਫਿਰ ਆਹ ਕੀ ਮਤਲਬ ਹੋਇਆ ਵਾ ਵੀ ਇਹਨੂੰ ਪੇਕੇ ਤੋਰ ਦੇ ਦੇ ਤੂੰ?
ਚੱਲ ਬਾਈ, ਰੌਲਾ ਨਾ ਪਾਓ, ਮੈਂ ਲੈ ਜਾਂਦਾ ਜਦੋਂ ਆ ਹੀ ਗਿਆ ਹੁਣ। ਕਾਹਦੇ ਵਾਸਤੇ ਕਲੇਸ਼?
ਬਾਈ ਨਾ ਹਰਸ਼ ਨੂੰ ਕਿਤੇ ਨੀ ਲੈ ਕੇ ਆਣਾ, ਠੀਕ ਆ? ਮੈਂ ਵੀ ਪਿੰਡ 'ਚ ਮੂੰਹ ਦਿਖਾਉਣਾ ਬਾਈ, ਮੇਰੀ ਵੀ ਸਹੁਰੇ ਘਰ ਇੱਜ਼ਤ ਆ ਗਈ।
ਨਾਲੇ ਮੰਮੀ, ਜੇ ਤੁਸੀਂ 2 ਦਿਨਾਂ ਨੂੰ ਬਿਮਾਰ ਹੋਏ ਤਾਂ ਵੀ ਤਾਂ ਅਸੀਂ ਸਾਂਭਾਂਗੇ ਤੁਹਾਨੂੰ।
ਨਹੀਂ ਚੱਲ, ਐਦਾਂ ਕੀ ਹੁੰਦਾ।
ਫਿਰ ਕੌਣ ਸਾਂਭੂਗੀ? ਚੱਲ ਮੈਂ ਖੇਤ ਬੰਨੇ ਵਗ ਜਾਨਾ ਗਾ ਤੇ ਹਰਸ਼ ਪੇਕੇ ਵਗ ਜੂਗੀ। ਜੇ ਤੈਨੂੰ ਕੱਲ ਨੂੰ ਕੁਝ ਹੋ ਗਿਆ, ਤੈਨੂੰ ਕੌਣ ਦੇਖੂਗਾ ਉਰੇ? ਮਾੜਾ ਮੋਟਾ ਐ ਵੀ ਸੋਚਣਾ।
ਮੰਮੀ, ਆਪਣੇ ਸੁੱਖ ਦੁੱਖ ਵਿੱਚ ਆਪਾਂ ਸਹਾਰਾ ਹੈ ਇੱਕ ਦੂਜੇ ਦਾ।
ਨੂੰਹ ਸੱਸ ਇੱਕ ਦੂਜੇ ਦਾ ਸਹਾਰਾ ਹੁੰਦੀਆਂ ਨੇਗੀਆਂ।
ਸਹੀ ਗੱਲ ਆ ਪੁੱਤ।
ਜਿਹੜੇ ਘਰ 'ਚ ਇਤਫਾਕ ਹੁੰਦਾ ਮਾਂ, ਉਹੀ ਘਰ ਅੱਗੇ ਵੱਧਦਾ ਗਾ।
ਇਹ ਗੱਲ ਤਾਂ ਮੈਂ ਸੋਚੀ ਵੀ ਨਹੀਂ ਹੈਗੀ।
ਹੁਣ ਤੂੰ ਫੋਨ ਚੱਕ ਕੇ ਕੱਲ ਨੂੰ ਕਹਿ ਤਾ ਵੀ ਆਪਦੀ ਭੈਣ ਨੂੰ ਲੈ ਜਾ, ਰੱਬ ਨਾ ਕਰੇ ਮੈਂ ਰਾਤ ਰਾਤ ਖੇਤ ਬੰਨੇ ਪਾਣੀ ਲਾਉਣ ਜਾਨਾ, ਤੂੰ ਇਕੱਲੀ ਘਰੇ ਆ, ਕੱਲ ਨੂੰ ਘਰੇ ਕੋਈ ਗੱਲਬਾਤ ਹੁੰਦੀ ਆ, ਕੌਣ ਦੱਸੂ ਮੈਨੂੰ? ਨਾਲੇ ਤੈਨੂੰ ਵੀ ਚੱਕਰ ਆਉਂਦੇ, ਤੇ ਵੀ ਦਵਾਈ ਕਿਹੜਾ ਚੱਲਦੀ ਨਹੀਂ ਚੱਕਰ ਉਹਦੀ ਬੀਬੀ ਦੀ, ਤੇ ਤੈਨੂੰ ਬੀਬੀ ਘੱਟ ਘੁੱਟ ਕੇ ਚੱਕਰ ਆ ਕੱਲ ਨੂੰ ਕੋਈ ਫੇਰ।
ਚੱਲ ਪੁੱਤ, ਸੱਚੀ ਗੱਲ ਆ, ਤੇਰੀਆਂ ਗੱਲਾਂ ਨੇ ਨਾ ਮੇਰੇ ਅੱਖਾਂ ਤੋਂ ਪਰਦੇ ਚੱਕ ਤੇ। ਮੈਂ ਤਾਂ ਬਸ ਪੈਸਾ ਪੈਸਾ ਕਰਦੀ ਕਰਦੀ ਆਏ ਹੋ ਜਾਂਦਾ, ਇੱਥੇ ਰੁਪਈਆ ਨਾ ਲੱਗ ਜੇ, ਉੱਥੇ ਨਾ ਲੱਗ ਜੇ, ਮੈਂ ਤਾਂ ਐਂ ਤੁਰੀ ਫਿਰੀ ਗਈ। ਪਰ ਮੈਂ ਸੋਚਿਆ ਨਹੀਂ ਵੀ ਪੈਸਾ ਨਾ ਸਾਰੇ ਰਿਸ਼ਤਿਆਂ 'ਚ ਖਾਰ ਪਾ ਦਿੰਦਾ ਗਾ।
ਮਾਂ ਤੂੰ ਐ ਸੋਚ ਵੀ ਮੈਂ ਕਮਾਉਣੇ ਕਿਹਦੇ ਮਾਰੇ ਆ? ਜੇ ਹੁਣ ਆਪਣਾ ਸਰੀਰ ਨਹੀਂ ਸਹੀ ਤਾਂ ਪੈਸਾ ਕੀ ਚੱਟਣਾ ਆਪਾਂ ਨੇ?
ਕਾਲੇ ਪੁੱਤ, ਚੱਲ ਕੋਈ ਨਾ, ਗਲਤੀ ਹੋ ਗਈ ਮੈਥੋਂ ਜਿਹੜਾ ਮੈਂ ਤੈਨੂੰ ਫੋਨ ਕਰਤਾ।
ਮਾਸੀ, ਤੂੰ ਨਾ ਗਲਤੀ ਮੰਨ, ਤੂੰ ਵੱਡੀ ਆ, ਫਿਰ ਕੀ ਹੋ ਗਿਆ, ਤੈਂ ਹੁਕਮ ਕੀਤਾ ਅਸੀਂ ਆ ਗਏ।
ਨਹੀਂ ਪੁੱਤ, ਵੱਡਿਆਂ ਨੂੰ ਵੀ ਗਲਤੀ ਮੰਨਣੀ ਚਾਹੀਦੀ ਹੈਗੀ ਜੇ ਉਹਨਾਂ ਤੋਂ ਗਲਤੀ ਹੋਈ ਹੋਵੇ। ਮੈਂ ਬਹੁਤ ਵੱਡਾ ਆਪਦੇ ਹੰਕਾਰ 'ਚ ਹੀ ਤੁਰੀ ਫਿਰੀ ਗਈ ਵੀ ਮੈਂ ਆਹ ਕਰ ਲਿਆ, ਉਹ ਕਰ ਲਿਆ, ਪਰ ਮੈਂ ਇਹ ਸੋਚਿਆ ਨਹੀਂ ਵੀ ਮੇਰੇ ਨੂੰਹ ਪੁੱਤ ਕਿਹੜੀ ਗੱਲ 'ਚ ਰਾਜੀ ਨੇ। ਮੈਨੂੰ ਤਾਂ ਕਦੇ ਨਾ ਇਹਨੇ ਕਦੇ ਆਈ ਨਹੀਂ ਕਿਹਾ ਵੀ ਬਈ ਮਾਂ ਮੈਂ ਆਹ ਕੰਮ ਕਰਦੀ ਨਹੀਂ। ਮੈਂ ਜਿਵੇਂ ਕਹਿੰਦੀ ਸੀ ਉਵੇਂ ਹੀ ਕਰ ਲੈਂਦੀ ਸੀ ਇਹ। ਚੱਲ ਧੀਏ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਗਲਤੀ ਨਾ ਮੰਨੋ।
ਚੱਲ ਹਰਸ਼ ਐਂ ਕਰ, ਤੂੰ ਕੱਪੜੇ ਅੰਦਰ ਰੱਖ ਕੇ ਆ, ਠੀਕ ਆ? ਤਲੇ ਮਾਂ ਅੱਜ ਤੋਂ ਬਾਅਦ ਨਾ ਉਹ ਕਰਿਆ ਕਰੀ, ਠੀਕ ਆ ਨਾ? ਰਲ ਮਿਲ ਕੇ ਰਹੋ ਦੋਨੇ ਜਾਣੀਆਂ।
ਪੁੱਤ ਕੋਈ ਨਾ, ਆਪਾਂ ਜਿੰਨੀ ਦਵਾਈ ਬੂਟੀ ਹੋਈ ਇਹਨੂੰ ਆਪੇ ਦਵਾਵਾਂਗੇ, ਕਿਤੇ ਨੀ ਕਾਲੇ ਹੁਣ ਪੁੱਤ ਅਸੀਂ ਜਾਣ ਦਿੰਦੇ, ਚੰਗਾ?
ਨਹੀਂ, ਕੋਈ ਗੱਲ ਨਹੀਂ ਮਾਸੀ।
ਸੁੱਖ, ਤੇਰੀਆਂ ਕਹੀਆਂ ਗੱਲਾਂ ਨੇ ਨਾ ਮੇਰੀਆਂ ਅੱਖਾਂ ਖੋਲਤੀਆਂ ਪੁੱਤ।
ਚੱਲ ਠੀਕ ਆ ਮਾਂ, ਚੱਲ ਐਂ ਉਹ ਕਾਲੇ ਲਈ ਚਾਹ ਪਾਣੀ ਬਣਾਓ ਫਿਰ, ਬੈਠਾ ਵਿਚਾਰਾ ਕਦੋਂ ਦਾ ਮੁੰਡਾ, ਚਾਹ ਪਾਣੀ ਵੀ ਨਹੀਂ ਪਿਆ, ਤੁਸੀਂ ਤਾਂ ਆਪਦੀਆਂ ਗੱਲਾਂ ਲੈ ਕੇ ਬਹਿ ਗਏ। ਤੂੰ ਪੀਤਾ ਵੀ ਚਾਹ ਪਾਣੀ?
ਨਾ, ਬਸ ਐਂ ਗੱਲਾਂ 'ਚ ਹੀ ਉਲਝੇ ਰਹੇ ਅਸੀਂ ਤਾਂ ਕੋਈ।
ਕੋਈ ਗੱਲ ਨੀ ਪੁੱਤ, ਚਾਹ ਮੈਂ ਕਰ ਦਿੰਦੀ ਆ। ਤੂੰ ਐਂ ਕਰ, ਜਾ ਕੇ ਅੰਦਰ ਉਹਨੂੰ ਦਵਾਈ ਬੂਟੀ ਜਿਹੋ ਜਿਹੀ ਦੇਣੀ ਆ ਉਹੋ ਜਿਹੀ ਦੇ ਦੇ।
ਉਹਦਾ ਮੈਂ ਦਿੰਨਾ ਵਾ, ਕੋਈ ਗੱਲ ਨਹੀਂ, ਤੇ ਉਹਨੂੰ ਕੱਲ ਨੂੰ ਲੈ ਕੇ ਵੀ ਜਾਣਾ ਮੈਂ ਡਾਕਟਰ ਦੇ।
ਹਾਂ ਪੁੱਤ, ਲੈ ਜੀ, ਕੋਈ ਗੱਲ ਨੀ।
ਹਾਂ।